ਜੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਪ੍ਰੀਤ ਕਹਿੰਦੇ ਬਹੁਤ ਜ਼ਿਆਦਾ ਖੁਸ਼ ਹੈ ਜੀ। ਆਪਣੇ ਪੰਦਰਾਂ ਸੋਲਾਂ ਦੰਦ ਜਿਹੜੇ ਦਿਖਾਉਂਦੇ ਹੀ ਆ, ਕਾਹਤੇ ਦਿਖਾਉਂਦੇ ਹੀ ਆ, ਉਹ ਤੁਹਾਨੂੰ ਦੱਸ ਦਿੰਦੇ ਆ ਜੀ। ਤੇ ਅੱਜ ਪ੍ਰੀਤ ਦੇ ਮੰਮੀ ਹੁਣੀ ਆਏ ਹੋਏ ਆ। ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਮੰਮੀ ਪ੍ਰੀਤ ਦੀ ਬੈਠੀ ਸਾਈਡ ਤੇ, ਇੱਧਰ ਦੂਜੀ ਮੰਮੀ ਬੈਠੀ ਆ, ਉੱਧਰ ਭਰਾ ਬੈਠਾ ਆ, ਇੱਧਰ ਮੁੰਡਾ ਬੈਠਾ ਆ, ਉੱਧਰ ਜੱਗ ਪਿਆ ਤੇ ਇੱਧਰ ਮੱਗ ਪਿਆ। ਠੀਕ ਹੈ ਜੀ। ਤੇ ਗੱਲਬਾਤ ਹੈਗੀ ਇਦਾਂ, ਪ੍ਰੀਤ ਅੱਜ ਖੁਸ਼ ਆ ਤੇ ਕੀ ਕੀ ਖਵਾਤਾ ਮੰਮੀ ਉਹਨਾਂ ਨੂੰ ਬਣਾ ਕੇ? ਚਾਹ ਵੀ ਪਿਲਾਤੀ ਆ ਹਨਾ, ਰੋਟੀ ਵੀ ਖਵਾਤੀ ਆ ਨਾ। ਨਹੀਂ, ਮਜ਼ਾਕ ਨਹੀਂ ਕਰਦੇ, ਕਾਫੀ ਜਾਣੇ ਕਹਿੰਦੇ ਆ ਸਾਨੂੰ ਵੀ ਤੁਹਾਡੇ ਘਰ ਦੇ ਮਿਲਦੇ ਨਹੀਂ ਤੁਸੀਂ, ਉੱਦੇ ਕਹਿੰਦੇ ਰਹਿੰਦੇ ਆ ਵੀ ਇਦਾਂ ਗੱਲਬਾਤ ਹੈਗੀ ਇਦਾਂ ਵੀ ਕੋਈ ਕੋਈ ਲਾਈਕ ਕਰਦਾ ਨਹੀਂ ਆਉਣਾ, ਕੋਈ ਕਰਦਾ ਕੋਈ ਨਹੀਂ ਆਉਂਦਾ ਨਾ। ਅੱਧੀ ਮੰਮੀ ਉਹਨਾਂ ਨੂੰ ਪਸੰਦ ਨਹੀਂ ਹੈਗੇ ਹਨਾ ਬਲੌਗ ਦੇ ਵਿੱਚ ਆਉਣਾ ਹਨਾ, ਉਹਨਾਂ ਨੂੰ ਨਹੀਂ ਵਧੀਆ ਲੱਗਦਾ ਨਾ। ਤੇ ਉਹ ਨਾ ਚਲੋ ਮਤਲਬ ਝਾਕਾ ਜਿਹਾ ਨਹੀਂ, ਜਿੱਦਾਂ ਕਹਿ ਦਈਏ ਵੀ ਹੁਣ ਆਪਾਂ ਰੋਜ਼ ਬਲੌਗਾਂ ਚ ਆਈਦਾ ਨਾ, ਸਾਡੇ ਘਰਦਿਆਂ ਦੇ ਮਤਲਬ ਮੰਮਾ ਹੁਣੀ ਨਹੀਂ ਆਉਂਦੇ ਹੈਗੇ, ਉਹਨਾਂ ਨੂੰ ਚੰਗਾ ਜਿਹਾ ਨਹੀਂ ਲੱਗਦਾ ਨਾ, ਉਹ ਸੰਗਦੇ ਰਹਿੰਦੇ ਮਤਲਬ ਜਿੱਦਾਂ ਕਹਿ ਦਈਏ ਨਾ। ਤੇ ਬਾਕੀ ਇਦਾਂ ਗੱਲਬਾਤ ਆ ਵੀ ਗੱਲਬਾਤ ਏਦਾਂ ਸੋਨੀਆ ਦੀਦੀ ਆ ਗਈ ਆ, ਬਾਕੀ ਇਹਨਾਂ ਨਾਲ ਗੱਲ ਕਰਦੇ ਆ। ਤੁਹਾਨੂੰ ਜੇ ਨਹੀਂ ਯਕੀਨ ਹੈ ਨਾ, ਤੁਹਾਨੂੰ ਇੱਕ ਮਿੰਟ ਰੁਕ ਜਾਓ, ਸੋਨੀ ਦੀਦੀ ਨੂੰ ਤਾਂ ਨਹੀਂ ਪਤਾ ਮੈਂ ਕਿਹੜੀ ਗੱਲ ਕਰਨ ਦਿਆ ਆ, ਠੀਕ ਆ? ਦੱਸਿਓ ਦੀਦੀ, ਹੁਣ ਇਹ ਗੱਲ ਦੱਸਿਓ, ਇੱਥੇ ਕੌਣ ਕੌਣ ਹੈ ਇਸ ਟਾਈਮ? ਕੌਣ ਕੌਣ ਦੱਸਿਓ ਬਲੌਗ 'ਚ, ਕੌਣ ਕੌਣ ਦਾ ਨਾਂ ਲੈ ਕੇ ਦੱਸੋ।
ਸਾਰੇ ਜਾਣੇ ਆ। ਪ੍ਰੀਤ ਆ, ਕਿਰਨ ਦੀਦੀ ਆ, ਤੇ ਉਹ ਮੁੰਡਾ ਪਤਾ ਨੀ ਕੌਣ ਆ, ਤੇ ਇੱਕ ਉਹ ਦੀਦੀ ਹੁਣੀ ਆ।
ਹਾਂ, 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 ਵੀ ਕੌਣ ਆ ਉਧਰ?
ਉਹ ਪ੍ਰੀਤੀ ਦੀ ਭਰਾ ਆ।
ਹਾਂ,
ਅੱਛਾ, ਉਹ ਪ੍ਰੀਤੀ ਦੀ ਮੰਮਾ ਆ। ਮੰਮੀ ਆ, ਠੀਕ ਆ, ਪਤਾ ਨਹੀਂ ਸੀਗਾ।
ਬਸ ਤੁਹਾਨੂੰ ਕਿਹਾ ਸੀ ਨਾ, ਇੱਥੋਂ ਤੁਹਾਨੂੰ ਪਤਾ ਲਗਾ ਲਗਾ ਸਕਦੇ। ਹੁਣ ਮੈਂ ਸਬਜ਼ੀ ਦੇ ਦੇਵਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਮਾਰਨਿੰਗ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿਕਰਮ ਬਲੌਗ ਦੇ ਵਿੱਚ। ਸੋ ਤੁਸੀਂ ਕਹਿੰਦੇ ਹੋ ਵਿਕਰਮ ਅੱਜ ਅੱਧਾ ਕਦੇ ਖੜਾ ਆ, ਮੈਂ ਨਹਾਤਾ ਹਾਂ ਸਵੇਰੇ ਸਵੇਰੇ ਅੱਜ। ਉੱਧਰ ਆਪਾਂ ਦੁਪਹਿਰਾਂ ਨੂੰ ਨਹਾਈਦਾ, ਅੱਜ ਦੇਖੋ ਸਾਰਾ ਲਗੋਆ।
ਪੰਜ ਵਜੇ
ਅੱਜ ਆਪਾਂ ਨਹਾਏ ਨਹਾਤੇ ਹਾਂ ਅੱਜ ਸਵੇਰੇ ਸਵੇਰੇ। ਇਸ ਖੁਸ਼ੀ ਦੇ ਵਿੱਚ ਕਮੈਂਟ ਕਰਨਾ ਤਾਂ ਬਣਦਾ ਹੀ ਆ, ਕਮੈਂਟ ਕਰਿਓ। ਤੇ सुबह के सिक्स बज गए हैं
ਸੁਬਹ ਕੇ ਸਿਕਸ ਵਜੇ।
और हम उठ गए हैं, नहा लिया है, धो लिया है।
ਮੰਮੀ ਕੀ ਆ? ਆ ਦੇ ਲੋ ਕੀ ਕਰਦੇ।
ਨਾਰੀ ਤਾਰੀ ਜਾਂਦੀ ਆ ਮੈਂ ਚਾਹੇ ਸਿੰਦਰਾ ਕੋਈ ਕੁੜੀ ਤੂੰ।
ਨਹੀਂ, ਮੈਨੂੰ ਲੱਗਦਾ ਮੇਰੇ ਵਾਲ ਖਰਾਲ ਦੇਣੇ।
ਹਾਂਜੀ ਦੋਸਤੋ, if you can't don't mind,
If you don't can't can't
can't mind ਦੋਸਤ, ਕਾਂਟ ਮਾਈਂਡ। ਹਾਂਜੀ ਦੋਸਤੋ, ਹਾਂਜੀ ਤੁਸੀਂ ਪਹਿਲਾਂ ਤੁਹਾਡੇ
Seriously ਹੋ ਜਾਓ, ਸੀਰੀਅਸ ਸੀਰੀਅਸ।
ਮੈਂ ਵੀ ਕੋ ਮੈਂ ਤੈਨੂੰ ਦੱਸਦਾ ਫੇ।
ਸੀਰੀਅਸਲੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਤੁਹਾਡੇ ਨਾਲ ਬਲੌਗ ਲੈ ਕੇ ਆਏ ਹਾਂ ਜੀ, ਬੜੀ special blog, special blog. ਸੋ ਅੱਜ ਆਪਾਂ ਉੱਠ ਗਏ ਹਾਂ ਜੀ, ਸੋ ਆਪਾਂ ਨਹਾ ਨੂੰ ਲਿਆ ਆ, ਮਜ਼ਾਕ ਕਰਿਆ ਇੱਕ ਸਾਈਡ ਤੇ, ਤੇ ਹੁਣ ਆਪਾਂ ਲੱਗ- ਤਿਆਰ ਹੋਣ ਲੱਗੇ ਆ ਤੇ ਤਿਆਰ ਹੋ ਕੇ ਆਪਾਂ ਜਾਣਾ।
ਕਿੱਦਾਂ ਹੋਣਾ?
ਉਹ ਹਜੇ ਕਿੱਥੇ ਤਿਆਰ ਹੋਏ ਆ, ਹਜੇ ਤਾਂ ਫੇਸ਼ੀਅਲ ਕਰਨ ਉਹ। ਤੇ ਆਪਾਂ ਤਿਆਰ ਹੋ ਗਏ ਆ ਦੋਸਤੋ, ਤੇ ਆਪਾਂ ਅੱਜ ਜਾਣਾ ਆ, ਬੜੀ ਦੂਰ ਚੱਲੇ ਆ ਜੀ। ਤੇ ਮੈਂ ਤੇ ਪ੍ਰੀਤ, ਮਨਵੀਰ ਤੇ ਮੰਮਾ ਤੇ ਤੇ ਹੋਰ ਵੀ ਦੋ ਚਾਰ ਜਾਣੇ ਹੈਗੇ ਆ ਨਾਲ।
ਮਾਮਾ।
ਤੇ ਸੋ ਕਿੱਥੇ ਚੱਲੇ ਆ, ਤੁਸੀਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ। ਬਹੁਤ ਹੀ ਸ਼ੁਭ ਕੰਮ ਕਰਨ ਚੱਲੇ ਆ ਤੇ ਕਹਿੰਦੇ ਸ਼ੁਭ ਕੰਮ ਕਰਨ ਦੇ ਵਿੱਚ ਦੇਰੀ ਨਹੀਂ ਲਾਉਣੀ ਚਾਹੀਦੀ, ਸੋ ਆਪਾਂ ਵੀ ਦੇਰੀ ਨਾ ਲਾਉਂਦੇ ਹੋਏ ਘਰੋਂ ਨਿਕਲੀਏ। ਸੋ let's go S man, let us go, let us go.
ਪਹਿਲਾਂ ਹੀ ਬਹੁਤ ਦੇਰੀ ਹੋ ਗਈ। ਮੰਮਾ ਕਹਿੰਦਾ ਕਿ ਮੇਰਾ ਜਿਹੜਾ ਕੰਮ ਜਲਦੀ,
ਫਿਰ ਧੁੱਪ ਚੜ ਜਾਣੀ ਆਉਂਦਿਆਂ ਨੂੰ, ਫੇਰ ਨੀ ਕੰਮ ਨਿਬੜਨਾ।
ਮੰਮੀ ਆਪਣਾ ਕੰਮ ਨਿਬੇੜਦੇ।
ਧੁੱਪ ਜਿਹੜੀ ਝਾੜੂ ਫੇਰਨਾ।
ਸਹੀ ਗੱਲ ਆ। ਨੰਨੂ ਦੇ ਲੋ ਅੱਜ ਸਾਡੇ ਨਾਲ ਸਵੇਰੇ ਸਵੇਰੇ ਬਹੁਤ ਜ਼ਿਆਦੀਆਂ ਕਲੋਲਾਂ ਹੋ ਚੁੱਕੀਆਂ ਆ। ਮਨਵੀਰ,
ਇਹਦਾ ਕੱਛਾ ਬਦਲ।
ਪਜਾਮੀ ਇਹਦੀ ਪੁੱਠੀ ਪੈ ਗਈ। ਇਹਦੀ ਮੰਮੀ ਤਾਂ ਪੰਜਾਬੀ ਪਜਾਮੀ ਪੁੱਠੀ ਪੈ ਗਈ। ਹਾਂਜੀ, ਮੈਂ ਤਾਂ ਮੰਮੀ ਦਾ ਸੂਟ ਪਾਇਆ।
ਚੁੰਨੀ ਘਰ ਰਹਿ ਗਈ।
ਮੰਮੀ ਕਹਿੰਦੀ ਨਵਾਂ।
ਮੰਮੀ, ਹਾਂ, ਮੰਮਾ ਨੇ ਸੂਟ ਆਪਣਾ ਸਵਾਣਾ ਦਿੱਤਾ ਹੋਇਆ ਸੀਗਾ ਕਾਫੀ ਦਿਨਾਂ ਤੋਂ, ਤੇ ਬਿੱਕੂ ਕਹਿੰਦੇ ਅੱਜ ਚੱਲੋ ਨਵਾਂ ਸੂਟ ਜਿਹੜਾ ਤੁਹਾਡਾ ਉਹ ਲੈ ਕੇ ਹੀ ਜਾਂਦੇ ਆ। ਮੰਮੀ ਨੇ ਸੂਟ ਪਾ ਲਿਆ,
ਪਤਾ ਹੁੰਦਾ ਮੈਂ ਚੁੰਨੀ ਚੱਕ ਲਿਆਉਣੀ, ਚੁੰਨੀ ਉੱਥੇ ਘਰੇ।
ਹੁਣ ਚੇਤਾ ਹੀ ਨਹੀਂ ਮੰਮਾ।
ਪਤਾ ਕਿਉਂ ਨਹੀਂ ਕਹਿ ਕੇ ਟਾਈਮ ਉਹ ਲੈ ਲੈਂਦੇ ਜਾਂਦੇ ਉੱਥੋਂ।
ਚੁੰਨੀ ਕੋਠੇ ਤੇ ਸੀਗੀ ਲਿਫਾਫੇ 'ਚ।
ਨਹੀਂ, ਹੁਣ ਮੈਂ ਕੋਠੇ ਤੇ ਜਾਵਾਂ ਲਵਾਵੇ ਤੇ
ਨਹੀਂ, ਮੈਂ ਲੈ ਆਉਣੀ ਸੀ।
ਇੰਨੀ ਦੂਰ ਆ ਗਏ।
ਯਾਦ ਹੀ ਨਹੀਂ ਰਿਹਾ। ਉਹ ਕਹਿੰਦੀ ਚੁੰਨੀ ਲੈ ਕੇ ਜੇ ਸੂਟ ਸੋਹਣਾ ਆ। ਮੈਂ ਕਿਹਾ ਅੱਛਾ।
ਸੂਟ, ਹਾਂ ਸੂਟ ਬਹੁਤ ਸੋਹਣਾ ਆ।
ਹਲਕਾ ਆ।
ਹੂੰ,
ਲੈਣੀ ਕਿ ਨਹੀਂ ਲਵਾਈ ਮੈਂ ਅੱਜ।
ਹੂੰ।
ਅੱਛਾ,
ਆਹ ਪਾਈਪਿੰਗ ਲਾ ਕੇ ਤਿੰਨ ਸੌ ਰੁਪਏ ਨੂੰ।
ਚੁੰਨੀ ਹੁਣ ਆ ਲੈ ਕੇ ਜਾਣੀ ਹੈ।
ਚੁੰਨੀ ਉਹ ਘਰ ਹੀ ਚੁੰਨੀ ਦੇ ਨਾਲ।
ਕਿੱਦਾਂ ਕਰਨੀ ਹੁਣ? ਕਿੱਦਾਂ ਕਰਨੀ? ਚੱਕਣੀ ਚੁੰਨੀ? ਚੱਕ ਲੈਂਦੇ ਆ ਫਿਰ।
ਚੱਕੋ ਚੱਕੋ, ਪਹੁੰਚੋ ਘਰ ਨੂੰ। ਆ ਚਾਬੀਆਂ
ਆਹ
ਚੱਕ ਮੈਂ ਵੀ ਫਟਾਫਟ ਲਾ ਲਈ ਚੁੰਨੀ।
ਫਟਾਫਟ ਲਾ ਲਿਓ।
ਕੁੰਡਾ ਹੀ ਆ ਉੱਪਰ।
ਅੱਛਾ,
ਉਹ ਲਈ ਮਿੰਟ ਮਿੰਟ
ਮੰਨੂ, ਮੰਨੂ ਆ ਮਨ ਦਾਦੀ ਦੇ ਸੂਟ,
ਨਾਲੇ ਸੂਟ ਰੱਖ ਦਿੰਨੀ ਇਹਦਾ। ਅਰੇ ਚੂਪ ਆ ਲਿਆ ਦੇ।
ਦਾਦੀ ਦੇ ਸੂਟ ਪਾ ਲਿਓ। ਦੇਖੋ ਤਾਂ ਸੋਹਣਾ ਆ।
ਕੰਮ ਬਹੁਤ ਅੱਜ।
ਅੱਜ ਕੰਮ ਬਹੁਤ ਆ।
ਇੱਕ ਮਿੰਟ, ਇੱਕ minute, camera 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 camera.
ਹੈ
ਇੱਧਰ ਨੂੰ ਆਇਓ।
ਐ ਐ ਲੈ ਵੀ ਲੈ, ਚੱਲ ਵੀ।
ਹਨਾ
ਰੰਗ ਬਹੁਤ ਸੋਹਣਾ ਲੱਗਾ ਨਾ,
ਰੰਗ ਵਧੀਆ, ਏਦਾਂ ਦਾ ਰੰਗ ਵਧੀਆ।
ਸੂਟ
ਲਾਈਟ ਲਾਈਟ ਦੇ ਕਲਰ ਸੋਹਣੇ ਲੱਗਦੇ।
ਗਰਮੀਆਂ 'ਚ ਇਦਾਂ ਦੇ ਹੀ ਲੈਣੇ ਚਾਹੀਦੇ, ਫਿੱਕੇ ਫਿੱਕੇ।
ਚੱਲੀਏ ਚੱਲੀਏ।
ਇੱਕ ਜਿਹੜਾ ਉਹ ਵੀ ਫਿੱਕਾ ਜਿਹਾ ਹੀ ਹੈ।
ਆ ਦੂਜਾ ਉਹ ਵੀ ਫਿੱਕਾ ਆ।
ਉਹ ਹੈਗਾ ਆ ਅੰਗੂਰੀ ਜਿਹਾ।
ਕਿਹੜਾ?
ਫਿੱਕਾ ਜਿਹਾ ਜਿਹੜਾ ਸੋਨੀ ਕੋਲ।
ਐ ਐ ਐ
ਤੇ ਜਿਹੜਾ ਇੱਕ ਉੱਪਰ ਸੀ ਪਿਆ।
ਕਿਹੜਾ ਉਹ?
ਚਲਿਏ, ਚਲੋ। ਕਹਿੰਦਾ ਟੈਲੀਫੋਨ ਲੱਗਾ ਆ, ਟੈਲੀਫੋਨ ਲੱਗਾ ਆ। ਆਪਾਂ ਕਿਹਾ ਚੱਲ ਦੇਖਦੇ ਆ ਕਿਹੜਾ ਟੈਲੀਫੋਨ ਆ। ਇੱਥੇ ਰੋਕੇ ਆ, ਆਹ ਬਿਲਡ ਕੀਤਾ ਹੋਇਆ ਅਤੇ ਬੰਦੇ ਨੂੰ ਐਮਰਜੈਂਸੀ ਹੋਵੇ ਆ ਤੇ ਬਟਰ ਬਿਲਡ ਹੋਇਆ ਪਿਆ ਯਾਰ।
ਇਹ ਸਰਕਾਰੀ ਲੋ ਗਿਆ ਬੱਬੇ।
ਅਹ ਪੱਕਾ ਹੀ ਲਾਇਆ ਪੈਂਟਰਨ।
ਅਭੀ ਕੀ ਆ ਕੀ ਆ ਇਹ ਪੀਜ਼ਾ ਪੂਜਾ ਤਾਂ ਨਹੀਂ ਮੰਗਾਉਣਾ?
ਨਹੀਂ,
ਪੀਜ਼ਾ ਕੋਲਡ ਡਰਿੰਕ ਮੈਂ ਕਿਹਾ।
ਪੀਜ਼ਾ, ਕੋਲਡ ਡਰਿੰਕ, ਕੋਕ, ਪੈਪਸੀ।
ਅਗਲੇ ਦਸ ਮਿੰਟ ਰੁਕੋ, ਇੱਥੇ ਆਉਂਦੇ ਅਸੀਂ।
ਹੂੰ।
ਹਾਂਜੀ ਵੀ ਅਸੀਂ ਆ ਚੁੱਕੇ ਹਾਂ ਮੰਡੀ 'ਚ। ਮੰਡੀ 'ਚ ਲੈ ਰਹੇ ਹਾਂ ਅਸੀਂ ਸਬਜ਼ੀ, ਕਿਉਂਕਿ ਸਬਜ਼ੀ ਥੋੜੀ ਸੀਗੀ ਹੋਰ ਅਹ, ਹੋਰ ਤੋਂ ਸਬਜ਼ੀ ਲੈਣ ਆਏ। ਭਾਜੀ ਆਓ। ਨੰਨੂ ਦੇਖੋ ਕਿੱਥੇ ਬੈਠ ਗਿਆ।
ਚੱਲ
ਮਨਵੀਰ ਦੇ।
ਹੈ
ਇਹਨਾਂ ਤੋਂ ਰੁਮਾਲ ਮਨਵੀਰ ਦਾ।
ਮੈਂ ਬੰਦਾ ਇਹਦੇ। ਨੰਨੂ ਤੇਰੀ ਬੰਨਣਾ, ਨੰਨੂ ਤੇਰੀ ਬੰਨਣਾ ਨਹੀਂ ਬੰਨਣਾ ਤੇਰੇ।
ਨੰਨੂ ਗੁੱਛੇ ਹੋ ਜਾ,
ਨੰਨੂ ਬੰਨਣਾ ਰੁਮਾਲ ਕਿੱਦਾਂ ਬੰਨਣਾ ਹੈ?
ਸਿਰ ਤੇ ਬੰਨਣਾ ਨਹੀਂ ਪੈਣਾ।
ਆ ਜਾ।
ਜਾਓ ਪਾਪਾ ਤੋਂ ਬਣਾ ਲਓ। ਆਹ ਗੱਡੀ ਦਾ ਸ਼ੀਸ਼ਾ ਕਿੱਡਾ ਨਾ। ਨੰਨੇ ਨੇ ਤਾਂ
ਨਾ
ਵਾਹਿਗੁਰੂ।
ਆਹ ਕੰਮ ਹੈਗਾ। ਨੂੰ ਉਧਰ ਨੂੰ ਕਰ, ਸਿੱਧਾ ਰੱਖ ਮੂੰਹ। ਹਿੱਲਣਾ ਹਿੱਲਣਾ ਹਿੱਲਣਾ
ਸਿੱਧਾ ਕਰਾ ਦੇ।
ਹਿੱਲਦਾ ਕਾਹਤੇ ਪਿਆ?
ਬਸ ਠੀਕ ਹੈ।
ਉਧਰ ਨੂੰ ਕਰ, ਪਿੱਛੇ ਨੂੰ ਆ।
ਕਿੱਥੇ ਤੁਰਿਆ ਜਾਂਦਾ?
ਰੁਮਾਲ ਕਿੰਨਾ ਸੋਹਣਾ ਲੱਗਦਾ ਇਹਦੇ।
ਪਿੱਛੇ ਇਹਨੂੰ ਭੱਜੀ ਜਾਂਦਾ।
ਮੰਨੂ ਪਿੱਛੇ ਹੋ ਪੁੱਤ, ਵੀ ਕੰਨ ਤੋਂ।
ਨੰਨੂ ਸਾਡੇ ਨੂੰ ਰੁਮਾਲ ਬੰਨਣ ਦਾ ਬਹੁਤ ਸ਼ੌਂਕ ਆ।
ਬਾਬਾ ਕਰ
ਆਹ ਰੁਮਾਲ ਆ ਤੇ ਵੀ ਇਹਦੇ ਕੰਨਾਂ ਤੋਂ ਵੀ ਸਹੀ ਕਰ ਲਓ।
ਰਹਿਣ ਦੇਣਾ ਸੀ ਇਹਦੇ ਹੈਂ ਮਨਾ
ਤੂੰ ਮੰਨਣਾ ਕਹਦੇ
ਬਾਬੇ ਨੰਦ
ਹਾਂਜੀ,
ਹੈਂ
ਬਾਬੇ ਰਾਜਾ।
ਬਾਬੇ ਦੇ
ਚਲੋ ਜੈ ਕਰਨੀ ਆ, ਕਿੱਥੇ ਜੈ ਕਰਨੀ?
ਬਜੈ ਕਰਨੀ ਆ ਮੇਰੇ ਪੁੱਤ ਨੇ।
ਉਹ
ਅੰਦਰ
ਕਿੱਧਰ ਜਾ ਕਰਨੀ? ਆ ਜਾ,
ਅੰਦਰ ਜਾ।
ਆ ਜਾਓ ਫਿਰ।
ਤੈਨੂੰ ਤੈਨੂੰ ਪਤਾ ਆ ਨਾ, ਪਤਾ ਪਾਪਾ ਜਾਂਦਾ ਰਾਜਾ ਸਾਹਿਬ ਮੱਥਾ ਟੇਕਣ।
ਲੋ ਜੀ ਮਿੱਤਰੋ, ਅੱਜ ਤੁਹਾਨੂੰ ਦਰਸ਼ਨ ਕਰਾਉਣੇ ਰਾਜਾ ਸਾਹਿਬ ਦੇ। ਤੇ ਇੱਧਰ ਦੇਖਿਓ ਆਪਣਾ ਕੌਣ ਕੌਣ ਆਏ ਆ, ਦੇਖਿਓ ਜਰਾ। ਆ ਦੇਖੋ ਤਾਂ ਕੌਣ ਕੌਣ ਪਛਾਣੋ ਆ ਬੰਦੇ, ਕਿਤੇ ਦੇਖੇ ਆ ਕਿਤੇ? ਆ ਦੇਖੋ ਸਾਰੇ ਆਏ ਆ ਆਪਾਂ ਰਾਜਾ ਸਾਹਿਬ ਦਰਬਾਰ ਤੇ। ਤੇ ਇੱਧਰ ਦਰਬਾਰ ਆ, ਆਪਾਂ ਤੁਹਾਨੂੰ ਦਰਬਾਰ ਦਿਖਾਵਾਂਗੇ। ਹਰ ਐਤਵਾਰ ਦੇ ਐਤਵਾਰ ਇੱਥੇ ਮੇਲਾ ਲੱਗਿਆ ਹੀ ਰਹਿੰਦਾ, ਸੰਗਤਾਂ ਆਉਂਦੀਆਂ ਹੀ ਰਹਿੰਦੀਆਂ ਆ। ਤੇ ਰੋਜ਼ ਹੀ ਕੋਈ ਵੀ ਇੱਥੇ ਹੈ ਨੀਗਾ ਟਾਈਮ ਕਿ ਅੱਜ ਨਹੀਂ ਆਉਣਾ, ਕੱਲ ਨਹੀਂ ਆਉਣਾ, ਜਦੋਂ ਮਰਜੀ ਜਦੋਂ ਮਰਜੀ ਆ ਸਕਦੇ ਆ ਆਪਾਂ। ਨੰਨੂ ਨੂੰ ਕੀ ਹੋ ਗਿਆ ਹੁਣ? ਨੰਨੂ ਨੰਨੂ ਸਾਡਾ ਅੜ ਗਿਆ। ਇਹ ਆਉਂਦਾ ਹੀ ਕਹਿੰਦਾ ਪਹਿਲਾਂ ਮੈਨੂੰ ਖਿਡੌਣੇ ਲੈ ਕੇ ਦਵੋ। ਅਸੀਂ ਕਿਹਾ ਆ ਕੇ ਲੈ ਕੇ ਦਵਾਂਗੇ, ਕਹਿੰਦਾ ਹੁਣੀ ਲੈਣੇ ਆ।
ਆਇਆ,
ਆ ਦੇਖਿਓ ਤਾਂ ਰੋਂਦਾ ਕਿੱਦਾਂ ਦਾ ਲੱਗਦਾ।
ਕੀ ਲੈਣਾ, ਕੀ ਲੈਣਾ, ਕੀ ਲੈਣਾ, ਓ ਕੀ ਲੈਣਾ ਬੋਲ, ਕੀ ਲੈਣਾ?
ਆਹ ਦੇਖੋ ਤਾਂ ਕੀ ਕਰਦਾ। ਓ ਆ ਗਏ ਆ ਗਏ
ਜੈ ਕਰ, ਕੀ ਲੈਣਾ, ਕੀ ਲੈਣਾ, ਚੁੱਪ, ਕੀ ਲੈਣਾ?
ਆਪਣੇ ਬਾਬਾ ਜੀ ਕਿੱਧਰ ਗਏ?
ਜੈ ਕਰ ਲੋ ਪਹਿਲਾਂ, ਉਹ ਲੈਂਦੇ ਕੋਈ, ਪਹਿਲਾਂ ਜੈ ਕਰ। ਤੂੰ ਕਹ ਮੰਮਾ ਪਹਿਲਾਂ ਜੈ ਕਰਨੀ, ਫਿਰ ਚੀਜ਼ੀ ਲੈਣੀ ਕਰਦੇ। ਪਹਿਲਾਂ ਜੈ ਕਰਨੀ, ਪਹਿਲਾਂ ਜੈ ਕਰਨੀ, ਸਿੱਧਾ ਪਹਿਲਾਂ ਜੈ ਕਰਨੀ ਮੇਰੇ ਪੁੱਤ ਨੇ, ਫੇਰ ਖਿਡੌਣੇ ਲੈ ਲੈਣੇ ਆਪਾਂ, ਠੀਕ ਆ?
ਆ ਦੱਸ ਦੇ। ਚਲੋ
ਪਹਿਲਾਂ ਜੈ ਕਰ ਲਈਏ।
ਤੇ ਇਹ ਨਿਆ ਜਿੱਦਾਂ ਜਿੱਦਾਂ ਨੂੰ ਪਤਾ ਲੱਗਣ ਦਿਆ ਨਾ ਉਦਾਂ ਉਦਾਂ ਲੈ ਉਹ ਜੈ ਮੰਨ ਗਿਆ ਨਿਆਣੇ ਦਾ। ਰਸ਼ ਕਿੰਨਾ ਆ ਰਾਜਾ ਸਾਹਿਬ ਦੇ ਦਰਬਾਰ ਤੇ। ਮਨਵੀਰ ਮੰਨ ਹੀ ਗਿਆ ਬਾਬੇ ਦੇ ਆ ਕੇ। ਇਹ ਤਾਂ ਇਹ ਖਿਲੌਣਿਆਂ ਦੁਆਲੇ ਹੋ ਗਿਆ ਸੀਗਾ, ਕਹਿੰਦਾ ਮੈਨੂੰ ਹੁਣੀ ਲੈ ਕੇ ਦਵੋ, ਹੁਣੀ ਲੈ ਕੇ ਦਵੋ।
ਇਹ ਖਿਡੌਣਿਆਂ ਦੁਆਲੇ ਲੱਗਾ ਸੀ ਪੂਰਾ। ਆਹੋ,
ਆ ਚੈੱਕ ਕਰੋ ਸਪੀਡ, ਇੱਧਰ ਦਰਬਾਰ ਆ ਗਿਆ ਰਾਜਾ ਸਾਹਿਬ। ਬਾਬਾ ਜੀ ਕੀ ਹਾਲ ਆ? ਆ ਦੇਖੋ
ਹਾਲ ਚਾਲ ਮਾੜੇ ਹੀ ਆ। ਹਜੇ ਵੀ ਖਿਡੌਣੇ ਖਿਡੌਣੇ ਕਰੀ ਜਾਂਦਾ।
ਪਿੰਨੀਆਂ ਤੇ ਮਨਾ ਲਿਆ ਮੁੰਡਾ, ਪਿੰਨੀਆਂ ਤੇ ਮਨਾ ਲਿਆ। ਆ ਫੜੀ ਯਾਰ, ਫੜੀ, ਮੈਂ ਵੀ ਹੱਥ ਧੋ ਲਵਾਂ, ਇੱਦਾਂ ਹੀ ਰੱਖੀ। ਆ ਵੀ ਫੜਦਾ।
ਲੱਗਿਆ ਫੜ ਯਾਰ, ਲੱਭੀ ਜਾਂਦਾ।
ਨਿਸ਼ਾਨ ਸਾਹਿਬ ਲਾਇਆ ਹੋਇਆ।
ਨਿਸ਼ਾਨ ਸਾਹਿਬ ਦੀ ਸੇਵਾ ਚੱਲਣ ਦੇ ਹੀ ਆ।
ਚਲੋ ਕਿ ਚੱਲ। ਲੋ ਜੀ, ਆਪਾਂ ਨੂੰ ਸਾਡੇ ਬਲੌਗ ਦੇਖਣ ਵਾਲੇ ਮਿਲ ਗਏ ਸੀ ਇੱਧਰ। ਧੁੱਪ ਬਹੁਤ ਜ਼ਿਆਦਾ।
ਭਾਜੀ ਨਾਲ ਵੀ ਖਿਚਾਣੀ, ਭਾਜੀ ਤੁਸੀਂ ਵੀ ਆਓ।
ਹਾਂਜੀ, ਆ ਇੱਕ ਮਿੰਟ ਫੜ ਲਿਓ, ਇਹ ਚ ਵੀ ਬਣਾ, ਇਹ ਚ ਬਣਦੀ ਰਹੇ, ਅੱਧੀ ਰੱਖ ਲਿਓ ਆਪਣੇ ਚ ਫੋਟੋ ਖਿੱਚੀ ਜਾਓ।
ਇੱਧਰ ਦੇਖੋ ਦੀਦੀ। ਦੀਦੀ ਮੇਰੀ ਵੀ ਖਿਚਾ ਦਿਓ ਉਹਨਾਂ ਨਾਲ। ਆਹ ਫੜਿਓ ਫੋਨ, ਉਹ ਫੋਨ ਆਹ ਫੋਨ ਚੱਲਦਾ ਰਹਿੰਦਾ ਉਹਨਾਂ ਦਾ, ਆਹ ਫੋਨ ਚੱਲਦਾ ਰਹਿੰਦਾ।
ਮੇਰੀ ਬਹਿਨ ਸੋਹਣੀ ਹੈ ਕਿ ਮੈਂ ਮੈਂ ਕੈਮਰੇ ਪਰ ਹੱਥ ਰੱਖ ਲਿਆ।
ਇੱਥੇ ਰਹਿਣ ਦਿਓ ਤੁਸੀਂ ਆਪਣੇ। ਬੇਬੀ ਆ ਕਹਿੰਦਾ ਬੇਬੀ।
ਵੀਡੀਓ। ਆ ਇੱਧਰ ਦੇਖ।
ਆ ਕੀ ਕਰਦਾ ਆ ਇੱਧਰ?
ਭਾਈ ਫੋਟੋ ਏਦਾਂ ਖਿੱਚਦੇ ਨਾ, ਸਿੱਧਾ ਕਰਕੇ ਸਿੱਧਾ ਕਰਕੇ।
ਇੱਕ ਮਿੰਟ ਇੱਕ ਮਿੰਟ। ਕਿਹਦਾ ਆ?
ਤੈਨੂੰ ਮੈਂ ਪਹਿਲਾਂ ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਜੇ ਤੂੰ ਰੋਇਆ ਫੇਰ ਨਹੀਂ ਮੈਂ ਲੈ ਕੇ ਜਾਣਾ, ਜੇ ਚੁੱਪਚਾਪ ਅੰਦਰ ਚਲ ਗਿਆ, ਚੁੱਪਚਾਪ ਬਾਹਰ ਆ ਕੇ ਜੋ ਕਹੂੰਗਾ ਲੈ ਦੂੰਗਾ। ਇਹ ਰੋਂਦਾ ਹੀ ਅੰਦਰ ਗਿਆ, ਲੇਟਦਾ ਹੀ ਅੰਦਰੋਂ ਬਾਹਰ ਆਇਆ। ਹੁਣ ਨਹੀਂ ਲੈ ਕੇ ਜਾਣਾ ਤੈਨੂੰ, ਪਹਿਲਾਂ ਲੈ ਜਾਣਾ ਸੀ ਮੈਂ,
ਹਾਂ, ਹੁਣ ਨਹੀਂ ਲੈ ਕੇ ਦੇਣਾ ਕੋਈ ਵੀ।
ਹੁਣ ਲੇਟਦੇ ਹੀ ਇਹਨੂੰ ਲੈ ਜਾਓ,
ਹੁਣ ਨਹੀਂ ਲੈ ਕੇ ਜਾਣਾ ਕੁਛ ਵੀ ਤੈਨੂੰ, ਹੁਣ ਨਹੀਂ ਲੈ
ਜਿੱਦਾਂ ਹੀ
ਹੁਣ
ਕੇ ਜਾਣਾ।
ਲੇਟਦਾ ਆਇਆ ਉਦਾਂ ਹੀ ਲੇਟਦਾ ਲੈ ਜਾਓ।
ਇੱਧਰ ਗੱਡੀ 'ਚ ਬੈਠੋ ਜਾ ਕੇ, ਚਲੋ।
ਹੁਣ ਚਲੋ ਗੱਡੀ ਚਲੀਏ
ਚਲੋ ਬਾਏ ਬਾਏ।
ਪਲੀਜ਼।
ਨਹੀਂ ਨਹੀਂ, ਚੱਲ ਸੌਰੀ ਕਹਿ ਪਹਿਲਾਂ, ਫਿਰ ਕੰਨ ਫੜ ਕੇ ਸੌਰੀ ਕਹਿ।
ਚੱਲ ਆ ਜਾ, ਆ ਜਾ, ਆ ਜਾ। ਚੱਲ ਸੋਰੀ ਕਰ ਪਾਪਾ, ਨਹੀਂ ਕਰਦਾ ਅੱਗੇ ਤੋਂ, ਕਹਿ ਦੇ ਨਹੀਂ ਕਰਦਾ।
ਤੂੰ ਕਹਿ ਸੌਰੀ ਕਹਿ। ਨਹੀਂ ਕਰਦਾ।
ਚੱਲ ਆ ਜਾ। ਕੀ ਲੈਣਾ ਦੱਸ, ਕੀ ਲੈਣਾ?
ਪਰੀ ਲੈ ਦਈਏ ਤੈਨੂੰ? ਪਰੀ
ਹਾਂ ਬੱਬਲ ਬੱਬਲ ਕੀ ਲੈਣਾ? ਆ ਦੇਖੀ, ਆ ਰੇ ਕੀ ਲੈਣਾ ਭਾਈ?
ਪਰੀ ਲੈ ਦਈਏ? ਪਰੀ ਪਰੀ।
ਦੇਖੀ ਕੀ ਲੈਣਾ? ਇਹ ਕੀ ਆ? ਬ ਬ ਬ ਹੋਰ ਕੀ ਲੈਣਾ ਬੋਲ।
ਆਹ ਕੌਣ ਆ ਨਿਆਣਾ?
ਉਹ ਕਿੱਧਰ ਗਏ?
ਤੁਹਾਡੀ ਦੁਕਾਨ ਆ?
ਤੇਰੀ ਦੁਕਾਨ
ਤੇਰੀ ਆ ਦੁਕਾਨ?
ਭਰਾਵਾ ਪਹਿਲਾਂ ਦੱਸ ਕਿਹਦੀ ਆ, ਉਹਦੇ ਨਾਲ ਪੈਸੇ ਲੈ ਲਈ।
ਆ ਦੇ ਸੱਪ ਆ ਦੇ।
ਆ ਕਿੰਨੇ ਦਾ? ਆਹਾ ਵੀਹ ਰੁਪਏ ਦਾ ਆ। ਭਰਾਵਾ ਰਹਿਣ ਦੇ ਫਿਰ, ਆ ਵੀਹ ਰੁਪਏ ਦਾ ਆ। ਦੇ ਦੇ ਫਿਰ ਹੋਰ ਲੈਂਦੇ ਆ ਜਾ।
ਓਏ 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 ਹੂੰ
ਆ ਫੜ, ਛੱਡ ਦੇ ਮੈਨੂੰ, ਛੱਡ ਦੇ। ਵੀਹ ਰੁਪਏ ਲੈਣੇ ਦੱਸ। ਆ ਉਧਰ ਲੈ ਲਈ। ਕਹਿੰਦਾ ਤੀਹ ਰੁਪਏ ਦਾ ਵਿੱਚ ਝੱਗ ਜੀ ਪਾਈ ਆ ਤੀਹ ਰੁਪਏ।
ਆ ਬਲੌਗ ਬਣਾਉਂਦੇ ਆ ਮੈਂ, ਆ ਦੇਖ ਬਣਾਉਂਦੇ ਆ।
ਆਏ ਉਧਰ, ਆਏ ਉਧਰ ਲੈਂਦੇ ਆ ਜਾਓ। ਉਹ ਜੀ ਅੱਜ ਬਹੁਤ ਖੱਜਲ ਖਰਾਬ ਹੋਏ। ਸਾਡੀ ਗੱਡੀ ਦਾ ਪੈਂਚਰ ਟਾਇਰ ਹੋ ਗਿਆ ਸੀ ਇੱਕ ਪਾਸੇ, ਪਹਿਲਾਂ ਪੈਂਚਰ ਟਾਇਰ ਹੋ ਗਿਆ, ਹਵਾ ਉਹ ਤੋਂ ਸੈੱਟ ਕਰਾਈ, ਉਹਨੇ ਭਰ ਦਿੱਤੀ, ਫੇਰ ਦੁਬਾਰਾ ਨਿਕਲ ਗਈ। ਫੇਰ ਉਹਦੇ ਕੋਲੋਂ ਆਏ, ਉਹ ਕਹਿੰਦਾ ਖੜ ਜਾਓ ਵੀਹ ਮਿੰਟ, ਵੀਹ ਮਿੰਟ ਖੜੇ, ਦੁਕਾਨ ਆਇਆ ਦੁਕਾਨ ਤੇ ਮੋਹਰੇ ਸਾਨੂੰ ਕਹਿਣ ਲੱਗਾ ਜੀ ਮੈਂ ਨਹੀਂ ਦੁਕਾਨ ਖੋਲ੍ਹਣੀ ਜੀ, ਮੇਰੇ ਤੋਂ ਟਾਈਮ ਹੈ ਨਹੀਂ, ਉਹ ਪੈਸੇ ਵਾਪਸੀ ਕਰਤੇ। ਫੇਰ ਅਸੀਂ ਲੱਭਦੇ ਲੱਭਦੇ ਇੱਥੇ ਤੱਕ ਆਏ। ਹਾਂਜੀ, ਹੈਂ ਪਾਣੀ ਕੌਣ ਪੀਵੇ? ਮੈਂ ਨਹੀਂ ਪੀਣਾ, ਤੂੰ ਹੀ ਲੈਣਾ ਪਿਆਵਾਂ। ਕਿੱਧਰੋਂ ਹਵਾ ਨਿਕਲੀ ਲੱਗਦਾ ਕੋਈ ਪਤਾ?
ਬਾਲੀ ਗਿਆ
ਇਹਦਾ ਕੀ ਹੱਲ ਹੋਊਗਾ?
ਆ ਦੱਸਣਾ
ਲੋ ਜੀ ਪਿਆਸ ਬਹੁਤ ਜ਼ਿਆਦਾ ਲੱਗੀ ਹੈ ਜੀ, ਪਾਣੀ ਦੀ ਬੋਤਲ ਲੈ ਲਈ ਹੈ ਜੀ। ਪ੍ਰੀਤ ਕਹਿੰਦੀ ਮੈਂ ਪਾਣੀ ਪੀਣਾ ਆ, ਮੈਂ ਕਿਹਾ ਲੈ ਵੀ ਹਲੋ ਫੜ ਪੀਓ ਪਾਣੀ, ਮੈਂ ਵੀ ਪੀਣਾ। ਪੈਸੇ ਮੈਂ ਕਿਹਾ ਵੀ ਜਿੱਥੇ ਮਰਜ਼ੀ ਰੁਕ ਜਾਈਦਾ, ਛਬੀਲ ਪੀਣ ਪੈਸੇ ਵੀ ਦੇਣੇ ਬਣਦੇ ਦਸ ਕੁ ਰੁਪਈਏ ਆ। ਮੈਂ ਦਿੱਤੇ ਆ।
ਦਸ ਰੁਪਏ ਹਲੇ ਚਣੇ ਲੈਣੇ
ਪ੍ਰੀਤ ਕਹਿੰਦੀ ਛਬੀਲ ਪੀਣੀ, ਚਾਹੇ ਤਾਂ ਚਣੇ ਮੰਗਣ ਦੇ ਸੀ, ਪੈਸੇ ਰੁਪਈਆ ਵੀ ਨੀ ਦਿੱਤਾ ਉਹਨਾਂ ਨੂੰ।
ਜਾਣੇ ਤਾਂ ਮਿਲਦਾ ਹੀ ਨਹੀਂ ਕਿਤੇ, ਬਹੁਤ ਮਤਲਬ ਅਲੱਗ ਜਗ੍ਹਾ ਤੇ ਮਿਲੂਗੇ।
ਏ ਪ੍ਰੀਤੀ, ਏ ਪ੍ਰੀਤੀ ਮੇਰੀ ਅੱਖ ਦੇਖ,
ਓਏ ਹੋਏ, ਠੀਕ।
ਕੱਢਣਾ ਨਹੀਂ। ਉਹ ਨੰਨੂ ਕਿੱਥੇ ਆ?
ਹੋ ਗਿਆ।
ਮੈਂ ਤੁਹਾਡੀ ਆਪਣੀ ਕਿਰਨ ਬਾਲਾ।
ਹੂੰ।
ਹਾਂ, ਛਪੀਲ ਛਪੀਲ ਪੀ ਗਏ, ਛਪੀਲ ਪੀ ਗਏ।
ਸਾਡੀ ਆਪਣੀ ਕਿਰਨ ਵਾਲਾ। ਸੋ ਗਏ।
ਵੀਹ ਰੁਪਏ ਵੀ ਬਾਰਾਂ ਪਵਾ ਲਿਆ, ਰੁਪਈਏ ਦਸ ਨਹੀਂ ਦਿੱਤੇ।
ਗੱਲ ਪਤਾ ਕੀ ਆ, ਸੂਟ ਨਵਾਂ ਪਾਇਆ ਨਾ ਅੱਜ, ਉਹਦੇ ਕਰਕੇ ਨਹੀਂ ਮਾੜਾ ਮੋਟਾ ਤੁਹਾਨੂੰ ਪਤਾ ਆ ਵੀ ਬੰਦੇ ਨਵੇਂ ਨਵੇਂ ਕੱਪੜੇ ਪਾਏ ਵੇ ਟੋਰ ਸ਼ੋਰ ਜ਼ਿਆਦਾ।
ਹਾਂ। ਹੂੰ।
ਉਹ ਨਵੇਂ ਸੂਟ ਨੂੰ ਜੇਬ ਨਹੀਂ ਲਾਈ ਦਾਜੀ ਨੇ।
ਮੈਂ
ਓ ਮਾਈ ਗੋਡ।
ਪੈਸੇ
ਵੈਸੇ ਜੇਬ 'ਚ ਪਾਉਣੇ ਨੀ।
ਆਹ ਤੇ ਚਾਚੀ ਦੀ ਪ੍ਰਾਪਰਟੀ, ਚਾਚੀ ਦੀ ਪ੍ਰਾਪਰਟੀ ਸੁੱਤੀ ਆ,
ਮੈਂ
ਹੈਂ
ਚਾਚੀ ਦੀ ਪ੍ਰਾਪਰਟੀ ਸੁੱਤੀ ਆ।
ਇਹ ਭਰਾਵਾ ਮੰਮੀ ਨਾਲ ਵੇੜਾ ਤੇ ਚੂੜੀ ਚੁੰਬੜਿਆ ਫਿਰਦਾ ਅੱਜ ਓਏ।
ਇਹ ਅੱਜ ਕੋਈ ਚੱਕਰ ਆ, ਅੱਜ ਉਥੋਂ ਉਹ ਨਹੀਂ ਲੈ ਕੇ ਦਿੱਤਾ। ਕੀ ਲੈ ਕੇ ਦਿੱਤਾ?
ਹਾਂ,
ਇਹ ਬੱਸ 'ਚ ਕੀਤਾ ਅੱਜ ਚਾਚੀ ਨੇ ਇਹਨੂੰ।
ਕੀ ਲੈ? ਪਿੰਨੀਆਂ ਪਿੰਨੀਆਂ ਪਿੰਨੀਆਂ,
ਪੀਨੇ ਨੇ ਇਹਨੂੰ ਕੁਝ ਖਵਾਇਆ ਹੈ ਅੱਜ, ਦਸ ਵੀਹ ਰੁਪਏ ਦਿੱਤੇ ਸੀ ਅੱਜ ਮੰਮੀ ਨੇ।
ਅੱਜ ਪਿੰਨੀਆਂ ਖਲਾਈਆਂ।
ਅੱਜ ਬੱਸ 'ਚ ਹੋਇਆ ਆ।
ਹਾਂ, ਉਹਦੇ ਕਰਕੇ ਆ।
ਤਾਈ
ਉਹ ਦਾ ਏਦਾਂ ਹੀ ਕਿ ਦਸਾਂ ਰੁਪਈਆਂ ਦਾ ਹਿਸਾਬ,
ਤਾਈ ਤਾਈ
ਦਸਾਂ ਦਾ ਸੀਗਾ, ਦਸ ਰੁਪਈਏ ਇਹਨੇ ਲੈ ਲਏ ਉਹ ਜਿਹੜੇ ਦਿੱਤੇ।
ਆ ਲੈ ਲਓ ਵੀਹ ਰੁਪਏ ਫੇਰ ਮੋਰੇ।
ਦਸਾਂ ਰੁਪਈਆਂ ਚ ਨਾਨੀ ਦਾ ਦਾਦੀ ਦਾ ਹੋਇਆ ਗਿਆ।
ਆ ਦੇਈ ਵੀਹ ਰੁਪਏ ਭਾਜੀ ਯਾਰ।
ਇੱਕ ਕੈਮਰਾ ਹੀ ਏਦਾਂ ਦਾ ਹੋਇਆ ਪਿਆ ਜਾਂ ਕਿੱਦਾਂ ਆ?
ਕੈਮਰਾ ਸਾਫ਼ ਕਰਨ ਵਾਲਾ ਲੱਗਦਾ। ਜੰਪ ਲਾਓ ਜੰਪ। ਉਹ ਕਰਦਾ ਉਹ ਉਹ ਉਹਦੇ ਟੱਪੀ ਜਾਂਦਾ। ਉਹ ਕਰਦਾ। ਓਏ ਉੱਠ ਨੰਨੂ, ਉੱਠ ਉੱਠ ਉੱਠ।
ਜਿਹੜਾ ਗਲਿਆ ਗੁਲਿਆ ਉਹ ਕੱਢ ਕੇ ਸਿੱਟਦੇ ਬਾਹਰ ਹੀ।
ਉਹ ਤਾਂ ਸੁੱਤੀ ਜਾਣਾ।
ਮੈਂ ਪਾਣੀ ਲਾਉਣਾ ਸੀ, ਪਾਣੀ ਲਾਉਣਾ। ਇੱਥੋਂ ਤੋੜ ਲਿਆ ਕੇ ਬਾਹਰ ਕਰ ਦੇਣਾ ਉੱਪਰ।
ਕਹਿੰਦਾ ਮੈਂ ਭਈਏ ਨੂੰ ਜਾ ਕੇ।
ਹੁਣ ਤਾਂ ਭੇਜ ਰਹੀ ਅੱਜ ਉਹਨੂੰ ਆ ਜਾ।
ਉਹ ਵੀ ਲੈ ਗਿਆ ਤੇ ਤੁਹਾਡੇ ਚਾਰ ਪੰਜ ਵਾਰੀ ਲੈ ਗਏ ਤੇ ਟਮਾਟਰ ਖਾਲੀ।
ਹੂੰ। ਹੁਣ ਤਾਂ ਸਾਰੇ ਖਰਾਬ ਹੋਣ ਡਏ ਉੱਪਰ। ਟਾਈਮ ਨਹੀਂ ਲੱਗਾ, ਭਈਆ ਚੱਲ ਗਿਆ। ਹੁਣ ਆ ਹੁਣ ਮਿਲਿਆ ਮੈਨੂੰ ਭਈਆ, ਉਹ ਮੱਕੀ ਨੂੰ ਪਾਣੀ ਦੇਖਣ ਗਿਆ।
ਅੱਛਾ,
ਜਿਹੜੇ ਖਰਾਬ ਹੋਣਾ ਭਾਵੇਂ ਪਾਸੇ।
ਸਬਜ਼ੀ ਹੁੰਦੀ ਮੈਨੂੰ ਹੁੰਦਾ ਨਾ ਸਬਜ਼ੀ ਦੀ ਤਾਜ਼ੀ ਮੈਨੂੰ ਨੱਪਵੇ ਨਾ, ਉਹਦੀ ਇਹ ਰੀਸ ਨਹੀਂ। ਸਾਡਾ ਨਾ ਆਨਲਾਈਨ ਲੋਕੀ ਬਹੁਤ ਆਉਂਦੇ ਸਬਜ਼ੀ ਲੈਣ, ਬਲੋਗ ਬਲੂਗ ਦੇਖਦੇ। ਹੁਣ ਟਮਾਟਰ ਟੁੱਟਦੇ ਆ ਨਾ, ਉਹਨਾਂ ਨੂੰ ਹੋਣਾ ਕਹਿੰਦਾ ਸਬਜ਼ੀ ਵੀ ਤਾਜ਼ੀ ਲੈ ਲਿਓ ਨਾ ਤੋੜ ਕੇ। ਏਦਾਂ ਦੇਖ ਕੇ ਆ ਜਾਣਾ ਗਾਹਕ ਤੇ, ਭਾਵੇਂ ਮੰਡੀ ਲਿਆਂਦੀ ਹੋਵੇ। ਗਾਹਕ ਨੂੰ ਹੁੰਦਾ ਵੀ ਖਰਾ ਬਸ ਠੀਕ ਆ ਵੀ।
ਟਮਾਟਰ ਖਤਮ ਹੀ ਹੋ ਗਏ ਮੇਰੇ ਸਾਰੇ। ਸ਼ਿਮਲਾ ਮਿਰਚ ਮੈਂ ਅੱਜ ਫਗਵਾੜੇ ਗਿਆ ਸੀਗਾ, ਉੱਧਰੋਂ ਚੱਕ ਲਿਆਂਦੀ।
ਅੱਛਾ।
ਉੱਥੇ ਨਾਲ ਹੀ ਮੰਡੀ ਸੀਗੀ, ਮੈਂ ਕਿਹਾ ਆਇਆ ਤਾਂ ਹੈਗਾ ਹੀ ਆ।
ਹੂੰ ਹੂੰ
ਉੱਥੇ ਵੀ ਮੰਡੀ 'ਚ ਵਧੀਆ ਮਿਲ ਗਈ।
ਠੀਕ ਹੈ। ਕੱਲ੍ਹ ਨੂੰ ਲਾਉਂਗਾ ਇਹਨਾਂ ਨੂੰ ਪਾਣੀ।
ਹਾਂ, ਪਾਣੀ ਲੱਗਣ ਵਾਲਾ ਹੈਗਾ ਮਟਰਾਂ।
ਟਾਈਮ ਨਹੀਂ ਲੱਗਾ, ਇਕੱਲਾ ਬੰਦਾ ਸੀ ਭਈਆ, ਹੁਣ ਮੈਂ ਲਿਆ ਛੋਟਾ ਜਿਹਾ ਹੈਗਾ ਤਾਂ ਤੇਜ਼ ਆ ਸਾਲਾ।
ਬਹੁਤ ਸਹੀ।
ਹੁਣ ਲੈ ਕੇ ਆਇਆ ਆ, ਮੱਕੀ ਨੂੰ ਪਾਣੀ ਦੇਖਣ ਭੇਜਿਆ ਇਹਨੂੰ।
ਭਈਏ ਵੀ ਕੰਮ ਸਾਂਭ ਲੈਂਦੇ ਆ, ਪੰਜਾਬੀ ਬੰਦੇ ਨਹੀਂ ਆਪਣੇ ਕੰਮ ਕਰਦੇ। ਹਾਂਜੀ, ਲੋ ਜੀ, ਤਾਜ਼ੇ ਤਾਜ਼ੇ ਟਮਾਟਰ, ਤਾਜ਼ੇ ਤਾਜ਼ੇ, ਤਾਜ਼ੀਆਂ ਸਬਜ਼ੀਆਂ, ਤਾਜ਼ੇ ਟਮਾਟਰ। ਸਹੀ ਨਹੀਂ ਭਾਜੀ? ਤਾਜ਼ੇ ਤਾਜ਼ੇ ਕੰਮ। ਇਹ ਨਾ ਹੋਵੇ ਵੀ ਉਹ ਸਾਰੇ ਸਾਰੇ ਸਭ ਦੇ ਸਾਹਮਣੇ ਤੋੜੀ ਦੇ ਟਮਾਟਰ ਤਾਜ਼ੇ ਤਾਜ਼ੇ। ਸਬਜ਼ੀਆਂ ਵੀ ਤਾਜ਼ੀਆਂ ਨੇ, ਟਮਾਟਰ ਵੀ ਤਾਜ਼ੇ। ਸਬਜ਼ੀਆਂ ਵੀ ਆਪਾਂ ਕੱਲ੍ਹ ਨੂੰ ਵੀਡੀਓ ਪਾਉਂਦੇ ਸਬਜ਼ੀਆਂ ਦੀ, ਤੋੜਦਿਆਂ ਦੀ ਬਲੌਗ ਦੇ ਵਿੱਚ। ਆਹ ਦੇਖੋ, ਚੈੱਕ ਕਰੋ ਭਾਜੀ, ਤਾਜ਼ੇ ਤਾਜ਼ੇ ਟਮਾਟਰ। ਹਾਂਜੀ, ਆਇਆ ਤੋੜੀਏ ਇਹਨਾਂ ਨੂੰ, ਤੋੜੀਏ। ਬਸ ਕਰੋ ਭਾਜੀ। ਹਾਂ, ਪੱਕ ਗਏ। ਹਾਂਜੀ, ਲੋ ਜੀ, ਤੇ ਸਬਜ਼ੀ ਲਾ ਕੇ ਆਪਾਂ ਬੈਠੇ ਆ ਜੀ। ਤੇ ਪ੍ਰੀਤੀ ਕਿੱਥੇ ਆ?
ਇੱਥੇ ਆ, ਬਹਿ ਜਾ।
ਕਿੱਥੇ? ਲੋ ਜੀ, ਕਾਫੀ ਗੱਲਾਂ ਬਾਤਾਂ ਕਰਨ ਵਾਲੀਆਂ ਆ ਜੀ।
ਉਹ ਬੱਲੇ, ਉਹ ਮੈਂ ਕੰਮ ਕਰਦੇ ਲੱਗੇ ਤੇ ਬਹਿ ਜਾ।
ਤੇ ਯਾਰ ਆਪਾਂ ਪਿੱਛੇ ਸਟੋਰੀ ਲਾ ਬਲੌਗ ਪਾਇਆ ਸੀ ਲਵ ਸਟੋਰੀ ਵਾਲਾ, ਤੇ ਕਾਫੀ ਮੈਸੇਜ ਆਏ ਸੀਗੇ ਜੀ, ਕਹਿੰਦੇ ਜੀ ਇੱਦਾਂ ਉੱਦਾਂ ਜੀ, ਤੁਹਾਨੂੰ ਤਾਂ ਇੱਦਾਂ ਉਹ ਨਹੀਂ ਮਿਲਦਾ, ਤੁਹਾਨੂੰ ਉਹ ਨਹੀਂ ਮਿਲਦੇ, ਪ੍ਰੀਤੀ ਦੇ ਘਰ ਦੇ ਮਿਲਦੇ ਵਰਤਦੇ ਨਹੀਂ ਹੈਗੇ, ਤੇ ਤੁਸੀਂ ਜੀ ਬਲੌਗ ਨਹੀਂ ਬਣਾਉਂਦੇ ਇੱਦਾਂ ਉੱਦਾਂ ਨਾ। ਪਹਿਲੀ ਗੱਲ ਤਾਂ ਇਹ ਆ ਜੀ, ਬਲੌਗ ਦੀ ਜੇ ਗੱਲ ਕਰੀਏ, ਹੁਣ ਕਈ ਸਾਡੇ ਘਰੇ ਸਾਨੂੰ ਮਿਲਣ ਆਉਂਦੇ ਆ ਤੇ ਅਸੀਂ ਉਹਨਾਂ ਨੂੰ ਪੁੱਛ ਲਈਦਾ ਵੀ ਦੀਦੀ ਤੁਸੀਂ ਜਾਂ ਭਾਜੀ ਕੋਈ ਵੀ ਆ ਨਾ, ਆਂਟੀ ਜਾਂ ਕੁਛ ਵੀ, ਵੀ ਤੁਸੀਂ ਬਲੌਗ ਵਿੱਚ ਆਉਣਾ? ਕਈ ਕਹਿੰਦੇ ਹਾਂਜੀ ਠੀਕ ਆ, ਕਈ ਨਹੀਂ ਪਸੰਦ ਕਰਦੇ ਨਾ। ਇੱਦਾਂ ਹੀ ਆਪਣੇ ਘਰ ਦੇ ਆ ਵੀ।
ਕਈ ਤੇ ਜਦੋਂ ਇਦਾਂ ਹੁੰਦਾ ਕਿ ਅੰਦਰ ਐਂਟਰੀ ਕਰਦੇ ਆ ਵੀ ਦੀਦੀ ਤੁਸੀਂ ਸਾਡਾ ਵਲੌਗ ਨਾ ਬਣਾਇਓ, ਹਨਾ, ਵੀ ਉਹ ਕਈ ਕਹਿ ਦਿੰਦੇ ਆ ਜ਼ਿਆਦਾ।
ਹਾਂ ਹਾਂ, ਕਈ ਕਹਿ ਦਿੰਦੇ ਨਾ ਵੀ ਕੋਈ ਆਉਣਾ ਚਾਹੁੰਦਾ ਆ, ਕੋਈ ਨਹੀਂ ਆਉਣਾ ਚਾਹੁੰਦਾ। ਹੁਣ ਇੱਥੇ ਤੁਸੀਂ ਆਪ ਸਮਝਦਾਰ ਆ ਵੀ ਹੁਣ ਜਿਹੜਾ ਬੰਦਾ ਨਹੀਂ ਬਲੌਗ 'ਚ ਆਉਣਾ ਚਾਹੁੰਦਾ, ਉਹਨੂੰ ਧੱਕੇ ਨਾਲ ਥੋੜ੍ਹਾ ਲਿਆਵਾਂਗੇ, ਹਨਾ? ਵੀ ਇੱਦਾਂ ਸਾਡੀ ਫੈਮਿਲੀ ਨਹੀਂ ਆਉਣਾ ਚਾਹੁੰਦੀ, ਆਪਾਂ ਨਹੀਂ ਆਪਾਂ ਲਿਆਈਦਾ ਹਨਾ। ਕੋਈ ਲਾਈਕ ਕਰਦਾ, ਕੋਈ ਨਹੀਂ ਲਾਈਕ ਕਰਦਾ।
ਠੀਕ ਆ ਨਾ? ਹੁਣ ਜੇ ਬਾਕੀ ਜਿਹੜੀ ਇੱਕ ਗੱਲ ਮੁੱਕਦੀ ਆ ਕਰਨ ਵਾਲੀ ਜਿਹੜੀ ਕਰੀਏ, ਹੁਣ ਹਰੇਕ ਗੱਲ ਅਸੀਂ ਦ- ਇਹ ਥੋੜ੍ਹਾ ਵੀ ਅਸੀਂ ਤੁਹਾਡੀਆਂ ਜੋ ਤੁਸੀਂ ਕਵਾਂਗੇ ਤਾਂ ਹੁਣ ਤੁਹਾਨੂੰ ਇੱਕ ਇੱਕ ਗੱਲ ਦਾ ਜਵਾਬ ਦੇਣਾ ਸਾਡਾ ਹਨਾ। ਇਹ ਤਾਂ ਥੋੜ੍ਹੇ ਜਿਹੇ ਮੈਸੇਜ ਜ਼ਿਆਦਾ ਸੀ, ਉਹ ਆਪਾਂ ਤਾਂ ਰਿਪਲਾਈ ਦਿੱਤਾ ਆ। ਤੇ ਕਈ ਕਹਿੰਦੇ ਆ ਵੀ ਤੁਹਾਡੀ ਉਹ ਆਪਣੀ ਉਹ ਆ ਵੀ ਲਵ ਮੈਰਿਜ ਆ ਜੀ ਤੁਹਾਡੀ, ਇੱਦਾਂ ਆ ਜਾਂ ਇੱਦਾਂ ਆ, ਤੂੰ ਭੱਜ ਕੇ ਵਿਆਹ ਕਰਾਇਆ, ਪਤਾ ਨਹੀਂ ਦੁਨੀਆਦਾਰੀ ਕੀ ਕੁਛ ਕਹਿੰਦੀ ਰਹਿੰਦੀ ਆ ਨਾ। ਮੈਨੂੰ ਤਾਂ ਹਾਸਾ ਆਉਂਦਾ ਆ ਵੀ ਹੁਣ ਮੈਂ ਕਿੱਦਾਂ ਤੁਹਾਨੂੰ ਇੱਕ ਨਾ ਵਿਸਤਾਰ ਪੂਰਵਕ ਕਿਹਨੂੰ ਕਹਿੰਦੇ ਉਹ ਸਮਝਾਉਂਦੇ ਆ ਆਪਾਂ ਤੁਹਾਨੂੰ। ਤੇ ਇੱਕ ਤਾਂ ਮੈਨੂੰ ਕਮੈਂਟ ਤੋਂ ਹਾਸਾ ਆ ਗਿਆ, ਤੇ ਇੱਕ ਕਮੈਂਟ ਆਇਆ ਸੀਗਾ, ਕੀ ਆਈਡੀ ਸੀ ਉਹਦੀ, ਕੀ ਆਈਡੀ ਸੀਗੀ, ਮਨਪ੍ਰੀਤ ਕੌਰ ਤਾਂ ਉਹਦੀ ਤਾਂ ਬਹੁਤ ਹੋ ਗਈ ਆ, ਉਹਦਾ ਪਤਾ ਨਹੀਂ ਕਿੱਥੇ ਚਲੇ ਗਈ। ਚਲੋ ਮੈਂ ਤੁਹਾਨੂੰ ਦੱਸਦਾ, ਮੈਂ ਮਾੜੀ ਜਿਹੀ ਨਾ ਯਾਦ ਕਰ ਲਈਏ ਗੱਲਬਾਤ, ਥੋੜ੍ਹਾ ਜਿਹਾ ਆਪਸ ਵਿੱਚ ਡਿਸਕਸ ਕਰ ਲਈਏ, ਡਿਸਕਸ ਕਰਕੇ ਤੁਹਾਨੂੰ ਦੱਸਦੇ ਹਾਂ ਅਸੀਂ। ਤੇ ਆਹੋ ਕਈ ਕਹਿੰਦੇ ਆ ਨਾ ਤੁਸੀਂ ਵਿਆਹ ਦੀ ਗੱਲ ਕਰਦੇ ਵੀ ਤੁਸੀਂ ਕਿੱਦਾਂ ਕਰਾਇਆ ਨਾ ਕਿੱਦਾਂ ਨਹੀਂ ਕਰਾਇਆ। ਵੀ ਪਹਿਲਾਂ ਇੱਦਾਂ ਗੱਲਬਾਤ ਸੀਗੀ ਇੱਦਾਂ ਨਾ ਵੀ ਮੈਂ ਆਪਾਂ ਜਾਣਾ ਸੀ ਬਾਹਰ, ਆਪਾਂ ਚੱਲੇ ਸੀਗੇ ਬਾਹਰ ਦਾ ਲਾਇਆ ਸੀ ਮੈਂ, ਤੇ ਅਸੀਂ ਦੋਨੇ ਜਾਣੇ ਚੱਲੇ ਸੀ, ਆਪਾਂ ਚੱਲੇ ਸੀ ਬਾਹਰ ਹਨਾ। ਤੇ ਸਾਡਾ ਬਾਹਰ ਦਾ ਇੱਦਾਂ ਸੀ ਵੀ ਸਾਡਾ ਬਣਿਆ ਨਹੀਂ ਉਸ ਟਾਈਮ ਤੇ ਆਪਾਂ, ਮਨਵੀਰ ਨਾੜਾ ਮਿੱਟੀ, ਉਸ ਟਾਈਮ ਤੇ ਸਾਡਾ ਨਹੀਂ ਬਣਿਆ, ਉਹ ਪ੍ਰੋਬਲਮ ਥੋੜ੍ਹੀ ਜਿਹੀ ਪੈ ਗਈ ਸੀਗੀ ਤੇ ਆਪਾਂ ਤਾਂ ਕਰਕੇ ਉਦੋਂ ਕੋਰਟ ਮੈਰਿਜ ਕਰਾਈ ਹੋਈ ਸੀਗੀ। ਤੁਹਾਨੂੰ ਵੀ ਪਤਾ ਜੀ ਉਸ ਟਾਈਮ ਤੇ ਜਦੋਂ ਬਾਹਰ ਬੂਰ ਜਾਣਾ ਹੁੰਦਾ ਪੇਪਰ ਵਰਕ ਨਾਲ ਜਾਣਾ ਪੈਂਦਾ ਵੀ ਪੇਪਰ ਵਰਕ ਚਾਹੀਦਾ ਬੰਦੇ ਨੂੰ, ਆਪਾਂ ਪੇਪਰ ਵਰਕ 'ਚ ਮੈਰਿਜ ਕਰਵਾ ਲਈ ਸੀਗੀ। ਤੇ ਪੇਪਰ ਵਰਕ 'ਚ ਮੈਰਿਜ ਕਰਵਾ ਕਰਵੂ ਕੇ ਤੇ ਪਰ ਸਾਡਾ ਨਹੀਂ ਬਾਹਰ ਦਾ ਬਣਿਆ ਨਾ। ਉਦੋਂ ਮੈਂ ਸੋਸ਼ਲ ਮੀਡੀਆ ਤੇ ਵੀ ਨਹੀਂ ਐਕਟਿਵ ਸੀਗਾ, ਤੇ ਉਦੋਂ ਐਕਟਿਵ ਐਕਟਿਵ ਵੀ ਨਹੀਂ ਸੀਗਾ ਤੇ ਬਾਹਰਲਾ ਵੀ ਨਹੀਂ ਬਣਿਆ ਸੀ। ਤੇ ਉਸ ਤੋਂ ਬਾਅਦ ਆਪਣੀ ਸਿਸਟਰ ਨਾਲ ਤਾਂ ਮੈਂ ਚਲੋ ਵੀਡੀਓ ਵੂਡੀਓ ਪਾਉਂਦਾ ਹੀ ਸੀਗਾ ਨਾ। ਤੇ ਹੁਣ ਜਿਹੜੇ ਮੇਰੇ ਘਰੇ ਆਉਂਦੇ ਆ, ਜਿਹੜੇ ਮੇਰੇ ਪਿੰਡ ਦੇ ਆ, ਜਿਹੜੇ ਮੈਨੂੰ ਮਿਲ, ਉਹਨਾਂ ਨੂੰ ਤਾਂ ਪਤਾ ਹੀ ਆ ਮੈਂ ਵਿਆਹ। ਤੇ ਬਾਕੀ ਇੱਦਾਂ ਆ ਵੀ ਜੇ ਹੁਣ ਰਿਸ਼ਤੇਦਾਰ ਜ਼ਿਆਦਾ ਗੱਲਾਂ ਬਾਤਾਂ ਕਰਦੇ ਸੀਗੇ, ਰਿਸ਼ਤੇਦਾਰ ਸੀਗੇ ਥੋੜ੍ਹੇ ਜਿਹੇ, ਰਿਸ਼ਤੇਦਾਰਾਂ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਸੀਗੀ, ਕੁਛ ਕੁ ਇੱਧਰਲੇ ਤੇ ਕੁਛ ਕੁ ਹੋਰ। ਸਾਡੇ ਰਿਸ਼ਤੇਦਾਰਾਂ ਨੂੰ ਸੀਗਾ ਵੀ ਰਿਸ਼ਤੇਦਾਰ ਉੱਧਰਲੇ ਕਹਿੰਦੇ ਹੁੰਦੇ ਸੀਗੇ ਵੀ ਜ਼ਿਆਦਾ ਮਤਲਬ ਘਰਦਿਆਂ ਨੂੰ ਸਵਾਲ ਜਵਾਬ ਕਰਦੇ ਸੀ ਕੁਛ, ਮਤਲਬ ਜਿਹੜੇ ਨਹੀਂ ਵੀ ਜਾਣਦੇ ਉਹ ਵੀ ਹੈ ਨਾ, ਤੇ ਉਹਨਾਂ ਨੂੰ ਜਵਾਬ ਦੇਣਾ ਸੀ ਵੀ ਹੁਣ ਬੰਦਾ ਬਾਹਰ ਜਾਂਦਾ ਆ ਜਾਂ ਕੋਈ ਵੀ ਕਿਸੇ ਦੀ ਵੀ ਕਿਸੇ ਨੇ ਵੀ ਬਾਹਰ ਜਾਣਾ ਹੋਵੇ ਵਧੀਆ ਕੰਟਰੀ 'ਚ ਨਾ, ਉਹ ਕੋਈ ਦੱਸਦਾ ਥੋੜ੍ਹਾ ਆ। ਰਿਸ਼ਤੇਦਾਰਾਂ ਨੂੰ ਤਾਂ ਉੱਦਾਂ ਨਹੀਂ ਕੋਈ ਦੱਸਦਾ, ਨਾ ਕੋਈ ਮੁਹੱਲੇ 'ਚ ਰੌਲਾ ਪਾਉਂਦਾ ਵੀ ਅਸੀਂ ਬਾਹਰ ਚੱਲੇ ਹਾਂ। ਉੱਦਾਂ ਹੀ ਆਪਾਂ ਵੀ ਨਹੀਂ ਦੱਸਿਆ ਜੀ, ਨਾ ਹੀ ਮੰਮੀ ਉਹਨਾਂ ਨੇ ਉੱਧਰ ਰੌਲਾ ਪਾਇਆ ਕਿਸੇ ਨੂੰ ਦੱਸਿਆ, ਨਾ ਹੀ ਆਪਾਂ ਦੱਸਿਆ। ਅਸੀਂ ਚੁੱਪ ਚਪੀਤੇ ਬਣਾਉਣਾ ਸੀ, ਚੁੱਪ ਚਪੀਤੇ ਚੁੱਪ ਚਪੀਤੇ ਰਹਿ ਕੇ ਬਣੇ ਨਹੀਂ, ਉਹ ਉੱਥੇ ਰਹਿ ਗਏ ਸੀ। ਤੇ ਬਾਕੀ ਇਹ ਆ ਸਾਡੀ ਛੋਟੀ ਜਿਹੀ ਗੱਲਬਾਤ। ਤੇ ਐਵੇਂ ਵੱਧ ਆਪਣਾ ਦਿਮਾਗ ਨਾ ਭਜਾਇਆ ਕਰੋ, ਦਿਮਾਗ ਦਮੂਗ ਜਿਹੜਾ ਹੈਗਾ ਆ ਉਹੀ ਆਪਣੀ ਪੜ੍ਹਾਈ ਲਿਖਾਈ ਤੇ ਲਾਓ, ਆਪਣੇ ਕੰਮਾਂ ਕਾਰਾਂ ਤੇ ਲਾਓ, ਤੇ ਜ਼ਿਆਦਾ ਚੱਲੂਗਾ। ਅੰਕਲ ਆ ਗਏ, ਮੈਂ ਸਬਜ਼ੀ ਦੇ ਦੇਵਾਂ। ਉੱਦਾਂ ਨਾ ਇੱਕ ਗੱਲ ਸੋਚਣ ਵਾਲੀ ਆ, ਸਾਡੇ ਨਾਲ ਜ਼ਿਆਦਾ ਟੈਨਸ਼ਨ ਤਾਂ ਲੋਕਾਂ ਨੂੰ ਹੁੰਦੀ ਆ, ਹੈਂ ਵੀ ਇਹਨੇ ਵਿਆਹ ਕਿੱਦਾਂ ਕਰਾਇਆ, ਇਹਦੇ ਮੁੰਡਾ ਕਿੱਦਾਂ ਹੋਇਆ, ਹੈਂ ਇਹਦਾ ਮੁੰਡਾ ਕਿੱਦਾਂ ਪਹਿਲਾਂ ਹੋ ਗਿਆ, ਹੈਂ ਇਹਨੇ ਵਿਆਹ ਹੁਣ ਕਰਾਇਆ, ਹਨਾ। ਵੀ ਹੁਣ ਜਿਹੜੀ ਹੁਣ ਹੁਣ ਦਾ ਜ਼ਮਾਨੇ ਦੀ ਜੇ ਗੱਲ ਕਰੀਏ, ਸਾਰੇ ਪੜ੍ਹੇ ਲਿਖੇ ਆ, ਕੋਈ ਹੈ ਨਾ ਕੋਈ ਲਿਖਤੀ ਰੂਪ 'ਚ ਰਹਿੰਦਾ ਆ ਨਾ, ਕੋਈ ਰਿਲੇਸ਼ਨ ਕਿਸੇ ਦਾ ਰਿਲੇਸ਼ਨ ਇੱਦਾਂ ਹੁੰਦਾ ਵੀ ਕੋਈ ਬੰਦਾ ਆਫਿਸ 'ਚ ਕੰਮ ਕਰਦਾ ਜਾਂ ਚੰਡੀਗੜ੍ਹ ਰਹਿੰਦੇ ਆ, ਇਕੱਠੇ ਰਹਿਣ ਲੱਗ ਪੈਂਦੇ ਆ ਨਾ, ਅਗਲੇ ਆਪਣਾ ਵਿਆਹ ਨਹੀਂ ਕਰਾਉਂਦੇ ਹੈ ਨਾ, ਕੋਈ ਆਪਣਾ ਵਿਆਹ ਦਾ ਮਤਲਬ ਨਹੀਂ ਇੰਨੇ ਪੈਸੇ ਲਾ ਸਕਦਾ ਨਾ, ਅਗਲੇ ਛੋਟੀ ਜਿਹੀ ਮੈਰਿਜ ਕਰਕੇ ਜਾਂ ਪੇਪਰ ਵਰਕ ਕਰਕੇ ਆਪਣੇ ਘਰੇ ਰਹਿਣ ਲੱਗ ਪੈਂਦੇ ਆ ਨਾ। ਕੋਈ ਹੁਣ ਵਿਆਹ ਉਦੋਂ ਕਰਾਉਂਦੇ ਆ ਜਦੋਂ ਬੰਦਾ ਸਕਸੈਸ ਹੋ ਜਾਂਦਾ ਤੇ ਚਾਰ ਪੈਸੇ ਆ ਜਾਂਦੇ ਆ ਨਾ, ਸਾਰਾ ਕੁਝ ਘਰ ਦਾ ਬਣ ਬੁਣ ਜਾਂਦਾ। ਅਸੀਂ ਵੀ ਇੱਦਾਂ ਹੌਲੀ ਹੌਲੀ ਆ ਨਾ। ਤੇ ਬਾਕੀ ਹੁਣ ਜੇ ਗੱਲ ਕਰੀਏ ਲੋਕਾਂ ਨੂੰ, ਲੋਕਾਂ ਨੂੰ ਪਤਾ ਨਹੀਂ ਹੁਣ ਸਾਡੀ ਸਾਡੀ ਇੰਨੀ ਟੈਨਸ਼ਨ ਕਾਹਤੇ, ਇੰਨੀ ਟੈਨਸ਼ਨ ਤਾਂ ਮੇਰੀ ਮੰਮੀ ਨਹੀਂ ਲੈਂਦੀ ਮੇਰੀ ਜਿੰਨੀ ਤੁਸੀਂ ਲਈ ਆ।
ਮੈਂ ਤਾਂ ਲੈਣੀ ਛੱਡਤੀ ਟੈਨਸ਼ਨ।
ਲੈ ਦੇਖ ਲਓ, ਤੁਸੀਂ ਵੀ ਛੱਡ ਦਿਓ।
ਟੈਨਸ਼ਨ ਫਰੀ ਹੋਵੋ, ਬਸ ਕਮੈਂਟ ਕਰੀ ਜਾਓ,
ਟੈਨਸ਼ਨ ਫਰੀ ਰਹੋ ਐਵੇਂ। ਹਾਂ, ਤੇ ਬਾਕੀ ਯਾਰ
ਦਿਲ ਦੁਲ ਸਿੱਟੀ ਜਾਓ,
ਕੀ ਸਿੱਟੀ ਜਾਓ, ਦਿਲ ਦੁਲ ਸਿੱਟੀ ਜਾਓ।
ਦਿਲ ਦਿਲ ਜਿਹੜੇ
ਬਾਕੀ ਇਦਾਂ ਹੀ ਆ ਯਾਰ ਹਨਾ, ਇੰਜੋਏ ਕਰੋ। ਬਾਕੀ ਆਪਾਂ ਤਾਂ ਇਹੀ ਕਹਿੰਦੇ ਆ ਵੀ ਆਪਣੀ ਲਾਈਫ ਇੰਜੋਏ ਕਰੋ, ਸਾਡੀ ਟੈਨਸ਼ਨ ਲੈਣ ਨਾਲੋਂ ਜ਼ਿਆਦਾ ਆਪਣੇ ਬੱਚਿਆਂ ਦੀ ਟੈਨਸ਼ਨ ਲਓ ਜਾਂ ਆਪਣੇ ਗਾਂਹ ਦੇ ਬੱਚੇ ਟੈਨਸ਼ਨ ਲਓ ਜਿਹੜੇ ਤੁਹਾਡੇ ਜੀਵਨ 'ਚ ਆਉਣੇ ਆ।
ਜੀਵਨ ਚ ਹੋਣੇ।
ਹਾਏ ਰੱਬਾ ਮੇਰਿਆ। ਬਾਕੀ ਲਵ you, thank you, ਤੁਹਾਡਾ ਧੰਨਵਾਦ ਜਿਹੜੇ ਇੰਨਾ ਪਿਆਰ ਕਰਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਧੰਨਵਾਦ। ਸੋਹਣੇ ਸੋਹਣੇ ਕਮੈਂਟ ਕਰੋ, ਸਹੀ ਨੇ।
ਬਾਕੀ ਜਿਹੜੀ।